ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫਿਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਲੈ ਕੇ ਆਏ ਹਾਂ ਆਪਾਂ ਕਾਟਨ ਦੇ ਸੂਟ, ਤੇ ਜਿਹੜੇ ਆਪਣੇ ਸੂਟ ਨੇ ਜੀ, ਇਹ ਪਹਿਲਾਂ ਆਪਾਂ ਪਾਏ ਸੀਗੇ ਆਫਰ ਵਾਲੇ ਸੂਟ, ਇਹ ਦੁਬਾਰਾ ਤੋਂ ਆਫਰ ਫੇਰ ਆ ਗਈ ਹੈ ਜੀ ਆਪਣੇ ਕੋਲ। ਇੱਕ ਵਾਰੀ ਫੇਰ ਤੋਂ ਆਪਾਂ ਉਹੀ ਸੂਟ ਰੀਸਟਾਕ ਹੋ ਗਏ ਜੀ, ਉਹੀ ਸੂਟ ਲੈ ਕੇ ਆਏ ਹਾਂ। ਉਹਦੇ ਵਿੱਚ ਕਲਰ ਆਪਣੇ ਹੋਰ ਐਡ ਹੋ ਗਏ ਨੇ ਤੇ ਡਿਜ਼ਾਈਨ ਵੀ ਹੋਰ ਐਡ ਹੋ ਗਏ ਨੇ। ਮੈਂ ਤੁਹਾਨੂੰ ਇਹ ਸੂਟ ਦਿਖਾਣੇ ਜੀ, ਤੁਸੀਂ ਇੱਕ ਨਾਲ ਦੇ ਸੂਟ ਦੋ ਦੋ ਜਾਂ ਤਿੰਨ ਤਿੰਨ ਜਿੰਨੇ ਵੀ ਲੈਣੇ ਆ ਬਾਏ ਕਰ ਸਕਦੇ ਹੋ। ਹਾਂਜੀ, ਆਪਣੀ ਜਿਹੜੀ ਸ਼ਾਪ ਦਾ ਐਡਰੈਸ ਹੈ, ਸ਼ਾਪ ਹੈ ਆਪਣੀ, ਜਦੋਂ ਆਪਾਂ ਬੁਢਲਾਡੇ ਤੋਂ ਜੀ ਬੋਹਾ ਸਾਈਡ ਜਾਂਦੇ ਹਾਂ ਤਾਂ ਰਸਤੇ ਦੇ ਵਿੱਚ ਇੱਕ ਓਵਰ ਬ੍ਰਿਜ ਆਉਂਦਾ, ਪੰਪ ਆਪਣਾ ਪੰਪ ਆਉਂਦਾ ਜੀ। ਓਵਰ ਬ੍ਰਿਜ ਕ੍ਰਾਸ ਕਰਨ ਤੋਂ ਬਾਅਦ ਪੰਪ ਦੇ ਕੋਲੇ ਸੜਕ ਦੇ ਉੱਤੇ ਹੀ ਆਪਣੀ ਸ਼ਾਪ ਹੈ ਜੀ। ਅਗਰ ਤੁਹਾਨੂੰ ਮਤਲਬ ਸ਼ਾਪ ਤੇ ਆਉਣਾ, ਤੁਸੀਂ ਐਡਰੈਸ ਫੋਨ ਤੇ ਵੀ ਲੈ ਸਕਦੇ ਹੋ। ਅੱਜ ਆਪਾਂ ਵੀਡੀਓ ਹੁਣ ਆਪਣੀ ਸਟਾਰਟ ਕਰਦੇ ਹਾਂ ਜੀ। ਆਪਣਾ ਪਹਿਲਾ ਸੂਟ ਹੈਗਾ ਜੀ, ਕਾਟਨ ਦਾ ਸੂਟ ਹੈ ਜੀ, ਕੈਮਰਿਕ ਕਾਟਨ ਹੈ ਜੀ। ਕਈ ਮੇਰੀਆਂ ਜਿਹੜੀਆਂ ਮਾਵਾਂ ਭੈਣਾਂ ਨੇ ਦੁਬਾਰਾ ਮੇਰੇ ਤੋਂ ਮੰਗਾਏ ਹੈ ਜੀ, ਇਹਨੂੰ ਕੱਚੀ ਕਾਟਨ ਕਹਿੰਦੀਆਂ ਨੇ। ਇਹਦਾ ਜਿਹੜਾ ਇਹਨੂੰ ਕਹਿੰਦੇ ਵੀ ਕੱਚੀ ਕਾਟਨ ਦਾ ਸੂਟ ਹੈ। ਬਹੁਤ ਸੋਹਣਾ ਕੱਪੜਾ ਹੈ ਜੀ ਇਹ ਕਾਟਨ ਦਾ, ਗਰਮੀ ਦੇ ਵਿੱਚ ਪਾਉਣ ਵਾਲਾ ਹੈ ਜੀ, ਕਿਉਂਕਿ ਇਹ ਦੁਬਾਰਾ ਰੀਸਟਾਕ ਤਾਂ ਹੋਇਆ ਜੀ ਕਿਉਂਕਿ ਇਹਦਾ ਰਿਜ਼ਲਟ ਬਹੁਤ ਸੋਹਣਾ ਹੈ। ਇਹ ਸੂਟ ਜਿਹੜੀਆਂ ਮੇਰੀਆਂ ਮਾਵਾਂ ਭੈਣਾਂ ਨੇ ਬਣਵਾਏ ਨੇ, ਉਹਨਾਂ ਦੀ ਮੈਨੂੰ ਕਾਲ ਆਉਂਦੇ ਆ, ਬਹੁਤ ਸੋਹਣਾ ਰਿਜ਼ਲਟ ਹੈ ਜੀ ਇਹਨਾਂ ਦਾ, ਬਹੁਤ ਵਧੀਆ ਰਿਜ਼ਲਟ ਹੈ। ਇਹਨਾਂ ਸੂਟਾਂ ਦਾ ਰਿਜ਼ਲਟ ਬਹੁਤ ਵਧੀਆ ਜੀ। ਜਿਹੜੀਆਂ ਭੈਣਾਂ ਮਾਵਾਂ ਦੇ ਕਾਲ ਆਉਂਦੇ ਨੇ, ਉਹ ਦੱਸਦੀਆਂ ਨੇ ਮੈਨੂੰ ਵੀ ਉਹਦੇ ਨਾਲ ਦੇ ਸੂਟ ਚਾਹੀਦੇ ਆ। ਠੀਕ ਹੈ ਜੀ, ਬਹੁਤ ਸੋਹਣੇ ਇਹ ਸਟੱਫ ਰਹਿਣ ਵਾਲਾ ਕਲਰ ਹੈਗਾ ਜੀ। ਪਹਿਲਾ ਕਲਰ ਹੈਗਾ ਰੈੱਡ, ਰੈੱਡ ਕਲਰ ਜੀ। ਇਹ ਥੋੜਾ ਬ੍ਰਾਈਟ ਆ ਰਿਹਾ ਵੀਡੀਓ ਦੇ ਵਿੱਚ, ਪਰ ਇੰਨਾ ਬ੍ਰਾਈਟ ਨਹੀਂ, ਡਲ ਹੈ ਜੀ। ਡਲ ਰੈੱਡ ਕਲਰ ਦਾ ਹੀ ਸੂਟ ਰਹਿਣ ਵਾਲਾ ਹੈ ਔਰ ਇਹਦੇ ਵਿੱਚ ਗ੍ਰੇ ਕਲਰ ਨਾਲ ਪ੍ਰਿੰਟਿੰਗ ਹੈ, ਗ੍ਰੇ ਕਲਰ ਦੀ ਪ੍ਰਿੰਟਿੰਗ ਬਣੀ ਹੋਈ ਹੈ ਜੀ, ਨਾਲ ਯੈਲੋ ਤੇ ਗ੍ਰੇ ਕਲਰ ਦੇ ਫਲਾਵਰ ਬਣੇ ਹੋਏ ਨੇ। ਸੈਕਿੰਡ ਇਹਦਾ ਕਲਰ ਆਇਆ ਜੀ ਆਪਣੇ ਕੋਲੇ, ਨਵਾਂ ਕਲਰ ਐਡ ਹੋਇਆ, ਗ੍ਰੀਨ, ਬੋਟਲ ਗ੍ਰੀਨ ਕਲਰ ਹੈ ਜੀ। ਪ੍ਰੋਪਰ ਗ੍ਰੀਨ ਹੈ, ਬਿਲਕੁਲ ਡਲ ਗ੍ਰੀਨ ਕਲਰ ਹੈ ਜੀ। ਬੋਟਲ ਗ੍ਰੀਨ ਟੋਨ ਦੇ ਵਿੱਚ ਬਿਲਕੁਲ ਨਿੱਕੀ ਨਿੱਕੀ ਬੂਟੀ ਦਾ ਇਹ ਸੂਟ ਰਹਿਣ ਵਾਲਾ ਹੈ। ਤੇ ਰੇਟ ਇਹਨਾਂ ਦਾ ਪਹਿਲਾਂ ਦੀ ਤਰ੍ਹਾਂ ਹੈ ਜੀ, ਰੇਟ ਆਪਾਂ ਪਹਿਲਾਂ ਵੀ ਇਹੀ ਰੱਖਿਆ ਸੀ, ਤਿੰਨ ਸੌ ਰੁਪਏ ਦਾ ਇੱਕ ਸੂਟ ਹੈ ਜੀ, ਪੰਜ ਸੌ ਰੁਪਏ ਦੇ ਦੋ ਸੂਟ ਹੈ। ਇਹ ਸੇਮ ਆਫਰ ਤੇ ਆਪਾਂ ਲੈ ਕੇ ਆਏ ਹਾਂ, ਤਿੰਨ ਸੌ ਰੁਪਏ ਦਾ ਇੱਕ ਸੂਟ ਜੀ, ਪੰਜ ਸੌ ਰੁਪਏ ਦੇ ਦੋ ਸੂਟ। ਠੀਕ ਹੈ ਜੀ, ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ, ਪਿਓਰ ਕਾਟਨ ਸਟੱਫ ਹੈ ਜੀ ਇਹਦਾ। ਨੈਕਸਟ ਇਸ ਤੋਂ ਬਾਅਦ ਦੇਖੋ ਜੀ, ਆਪਣਾ ਬਰਾਊਨ ਕਲਰ ਹੈ ਜੀ। ਇਹਦਾ ਕਲਰ ਹੈਗਾ ਜੀ ਬਰਾਊਨ, ਕਾਫੀ ਜੇ ਸ਼ੇਡ ਦੇ ਵਿੱਚ ਆ ਗਿਆ ਜੀ, ਮਤਲਬ ਲਾਈਟ ਬਰਾਊਨ ਜਿਹਾ ਸ਼ੇਡ ਹੈ ਜੀ ਇਹ। ਵਿੱਚ ਫਲਾਵਰ ਪ੍ਰਿੰਟ ਹੈ ਬਣਿਆ ਵੀ, ਨਿੱਕੀ ਨਿੱਕੀ ਬੂਟੀ ਦਾ ਸੂਟ ਹੈ ਜੀ ਇਹ। ਇਹ ਵਾਲਾ ਕਲਰ ਪ੍ਰੋਪਰ ਹੈ ਜਿਹੜਾ ਹੁਣ ਦਿਖਾਈ ਦੇ ਰਿਹਾ ਜੀ, ਸੇਮ ਡਿਟੋ ਇਸੇ ਕਲਰ ਦਾ ਹੀ ਸੂਟ ਰਹਿਣ ਵਾਲਾ ਹੈ। ਇਸ ਤੋਂ ਬਾਅਦ ਜਿਹਦਾ ਕਲਰ ਹੈਗਾ ਆਪਣੇ ਕੋਲ ਇੱਕ ਕਲਰ ਦੇ ਵਿੱਚ ਆਇਆ ਮਹਿਰੂਨ, ਮਹਿਰੂਨ ਕਲਰ ਦੇ ਵਿੱਚ ਇਹ ਆਇਆ ਜੀ। ਮਹਿਰੂਨ ਕਲਰ ਦੇ ਵਿੱਚ ਫਰੋਜੀ ਤੇ ਔਰੇਂਜ ਕਲਰ ਦੀਆਂ ਬੂਟੀਆਂ ਬਣੀਆਂ ਹੋਈਆਂ ਨੇ।
ਰੇਟ ਹੈਗਾ ਜੀ ਇਹਦਾ ਪੰਜ ਸੌ ਰੁਪਏ ਦਾ ਦੋ ਸੂਟ ਨੇ ਜੀ, ਜੋੜਾ ਹੈ ਸੂਟਾਂ ਦਾ ਪੰਜ ਸੌ ਰੁਪਏ ਦਾ, ਤਿੰਨ ਸੌ ਰੁਪਏ ਦਾ ਇੱਕ ਸੂਟ ਹੈ ਜੀ। ਇਹ ਵੀ ਨਵਾਂ ਡਿਜ਼ਾਈਨ ਆਇਆ ਸੀ ਜੀ, ਪਹਿਲਾਂ ਇਹ ਡਿਜ਼ਾਈਨ ਨਹੀਂ ਆਇਆ ਸੀ। ਇੱਕ ਹੈਗਾ ਜੀ ਆਪਣੇ ਕੋਲੇ ਬਲੈਕ, ਇਹ ਡਿਜ਼ਾਈਨ ਪਹਿਲਾਂ ਵੀ ਸੀ, ਇਹ ਦੁਬਾਰਾ ਫੇਰ ਮੰਗਾਇਆ ਜੀ। ਬਲੈਕ ਦੇ ਵਿੱਚ ਪ੍ਰਿੰਟ ਹੈ ਜੀ ਇਹ। ਇਹਦੇ ਵਿੱਚ ਚਾਰ ਕਲਰ ਆ ਗਏ ਨੇ ਜੀ ਹੁਣ। ਮਹਿਰੂਨ ਕੱਪੜਾ ਹੈਗਾ ਬਹੁਤ ਸੋਹਣਾ ਜੀ, ਕੈਮਰਿਕ ਕਾਟਨ ਹੈ, ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ, ਗਰਮੀ ਦੇ ਵਿੱਚ ਪਾਉਣ ਲਈ ਬਹੁਤ ਸੋਹਣਾ ਸਟੱਫ ਹੈ ਜੀ। ਜਿੱਦਾਂ ਮਰਜ਼ੀ ਤੁਸੀਂ, ਜਿਹੜੇ ਹਿਸਾਬ ਦਾ ਇਹਦਾ ਪ੍ਰਾਈਸ ਹੈ ਜੀ, ਪ੍ਰਾਈਸ ਦੇ ਹਿਸਾਬ ਨਾਲ ਜਿਵੇਂ ਮਰਜ਼ੀ ਹੈ ਨਾ ਇਹਨੂੰ ਸੂਟ ਨੂੰ ਪਲਾਜ਼ੋ ਨਾਲ, ਬਾਟਮ ਨਾਲ ਤੁਸੀਂ ਜਿੱਦਾਂ ਮਰਜ਼ੀ ਬਣਵਾ ਲਓ, ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਊਗਾ ਜੀ ਇਹ। ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਇਹ ਸੂਟ ਤੁਹਾਡੇ ਲਈ ਅਵੇਲੇਬਲ ਨੇ। ਇੱਕ ਹੈਗਾ ਜੀ ਨੇਵੀ ਬਲੂ, ਇਹਦਾ ਥਰਡ ਕਲਰ ਹੈ ਜੀ ਸੇਮ ਡਿਜ਼ਾਈਨ ਦਾ। ਚਾਰ ਇਹਦੇ ਵਿੱਚ ਕਲਰ ਆਏ ਆਪਣੇ ਕੋਲੇ, ਸਟਾਕ ਵਾਧੂ ਹੈ, ਜਿੰਨਾ ਮਰਜ਼ੀ ਤੁਸੀਂ ਮੰਗਵਾ ਸਕਦੇ ਹੋ। ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਿੰਗਲ ਸਿੰਗਲ ਸੂਟ ਦਿਖਾ ਰਹੀ ਹਾਂ ਸਿਰਫ, ਕਿਉਂਕਿ ਇਹ ਸੂਟਾਂ ਦੀ ਜਿਹੜੀ ਕੱਟ ਐਵੇਂ ਆਉਂਦੀ ਹੈ ਜੀ, ਇਹ ਮਤਲਬ ਇਹ ਥਾਣ ਦੇ ਵਿੱਚ ਨਹੀਂ ਆਉਂਦੀ, ਇੱਦਾਂ ਕੱਟੇ ਕਟਾਈ ਸੂਟ ਆਉਂਦੇ ਆ ਮੇਰੇ ਕੋਲੇ ਵੀ। ਅਤੇ ਮੈਂ ਤੁਹਾਨੂੰ ਇੱਦਾਂ ਹੀ ਮਤਲਬ ਸੂਟ ਬਣੇ ਬਣਾਏ ਜਿਹੜੀ ਇਹ ਕੱਟ ਆਉਂਦੀ ਹੈ ਉਵੇਂ ਤੁਹਾਡੇ ਕੋਲ ਪਹੁੰਚਦੇ ਹੋ ਜਾਣਗੇ ਇਹ। ਇੱਕ ਕਲਰ ਹੈਗਾ ਜੀ ਮਜੰਟਾ, ਇਹ ਵਾਲਾ ਸੇਮ ਕਲਰ ਹੈ ਜੀ ਮਜੰਟਾ, ਜਿਹੜਾ ਵੀਡੀਓ ਦੇ ਵਿੱਚ ਹੁਣ ਦਿਖਾਈ ਦੇ ਰਿਹਾ। ਇੱਕ ਮਜੰਟਾ ਕਲਰ ਹੈ ਜੀ ਇਹਦਾ। ਤਿੰਨ ਸੌ ਰੁਪਏ ਦਾ ਇੱਕ ਸੂਟ ਹੈ ਜੀ, ਪੰਜ ਸੌ ਰੁਪਏ ਦੇ ਦੋ ਸੂਟ ਨੇ। ਇਹ ਵੀ ਜਿਹੜਾ ਡਿਜ਼ਾਈਨ ਹੈ ਜੀ ਨਵਾਂ ਆਇਆ, ਇਹ ਹੈਗਾ ਮਹਿਰੂਨ ਕਲਰ ਦੇ ਉੱਤੇ, ਕਲਰ ਹੈਗਾ ਜੀ ਮਹਿਰੂਨ, ਨਵਾਂ ਡਿਜ਼ਾਈਨ ਹੈ ਜੀ ਇਹ। ਪਿਓਰ ਕਾਟਨ ਕੱਪੜਾ ਹੈ ਜੀ। ਇੱਕ ਕਲਰ ਹੈਗਾ ਜੀ ਵਾਈਨ, ਵਾਈਨ ਦੇ ਸ਼ੇਡ ਦੇ ਵਿੱਚ ਪ੍ਰਿੰਟ ਬਣਿਆ ਹੋਇਆ ਜੀ ਨਿੱਕੀ ਨਿੱਕੀ ਬੂਟੀ ਦਾ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਹੈ, ਇੱਕ ਮਹਿਰੂਨ, ਇੱਕ ਵਾਈਨ। ਦੋ ਕਲਰਾਂ ਦੇ ਵਿੱਚ ਇਹ ਤੁਹਾਨੂੰ ਮਿਲ ਜੇਗਾ, ਮਹਿਰੂਨ ਤੇ ਵਾਈਨ। ਦੋਨੇ ਕਲਰ ਬਹੁਤ ਸੋਹਣੇ ਨੇ। ਕਲਰ ਇਹਦੇ ਸਾਰੇ ਚਾਰਟ ਹੈ ਜਿਹੜਾ ਇਹਦਾ ਡਾਰਕ ਚਾਰਟ ਆਉਂਦਾ ਜੀ। ਇੱਕ ਇਹਦਾ ਕਲਰ ਮਹਿਰੂਨ ਜਿਹੜਾ ਮੈਂ ਤੁਹਾਨੂੰ ਆਹ ਵਾਲਾ ਦਿਖਾਇਆ। ਅਗਰ ਇਹਨਾਂ ਵਿੱਚੋਂ ਕੋਈ ਵੀ ਤੁਹਾਨੂੰ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈਂਦੇ ਜਾਇਓ ਔਰ ਆਪਣਾ ਆਰਡਰ ਬੁੱਕ ਕਰਦੇ ਜਾਇਓ ਜੀ, ਨਾਲੋਂ ਨਾਲ ਆਰਡਰ ਬੁੱਕ ਕਰਦੇ ਜਾਓ ਆਪਣਾ। ਵੀਡੀਓ ਦੇ ਨੀਚੇ ਮੇਰਾ ਨੰਬਰ ਚੱਲ ਰਿਹਾ ਜੀ, ਅਗਰ ਇਹਨਾਂ ਵਿੱਚੋਂ ਕੁਛ ਵੀ ਪਸੰਦ ਹੈ ਤੁਹਾਨੂੰ, ਉਸੇ ਨੰਬਰ 'ਤੇ ਤੁਸੀਂ ਕੰਟੈਕਟ ਕਰਕੇ ਜਾਂ ਫਿਰ ਫੋਟੋ ਭੇਜ ਕੇ, ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਅਤੇ ਆਪਣੀ ਵੀਡੀਓ ਦੇ ਉੱਪਰ ਡੇਟ ਵੀ ਪਾਈ ਹੁੰਦੀ ਹੈ, ਤੁਸੀਂ ਮੈਨੂੰ ਇਹ ਵੀ ਦੱਸ ਸਕਦੇ ਹੋ ਵੀ ਜੋ ਕਿ ਮੈਂ ਮਤਲਬ ਡੇਟ ਦੇ ਹਿਸਾਬ ਨਾਲ ਵੀ ਇੰਨੀ ਤਰੀਕ ਨੂੰ ਜਿਹੜੀ ਵੀਡੀਓ ਪਾਈ ਸੀ ਉਹਦੇ ਵਿੱਚੋਂ ਅਸੀਂ ਇਹ ਸੂਟ ਲੈਣਾ, ਤੁਸੀਂ ਉੱਦਾਂ ਵੀ ਦੱਸ ਸਕਦੇ ਹੋ। ਕਈ ਕਈ ਮੇਰੀਆਂ ਮਾਵਾਂ ਭੈਣਾਂ ਨੂੰ ਕਿਉਂਕਿ ਚਲਾਉਣੀ ਨਹੀਂ ਆਉਂਦਾ WhatsApp, ਮਤਲਬ ਉਹਨਾਂ ਨੂੰ ਹੈਂਡਲ ਨਹੀਂ ਕਰਨਾ ਆਉਂਦਾ ਵੀ ਅਸੀਂ ਕਿਵੇਂ ਸਕਰੀਨਸ਼ਾਟ ਲਈਏ, ਕਿਵੇਂ ਅਸੀਂ ਸੈਂਡ ਕਰੀਏ, ਤਾਂ ਕਰਕੇ ਉਹ ਮੈਨੂੰ ਫੋਨ 'ਤੇ ਵੀ ਮਤਲਬ ਸਿੰਪਲ ਕਾਲ ਕਰਕੇ ਵੀ ਮੇਰੇ ਨਾਲ ਗੱਲ ਕਰ ਸਕਦੀਆਂ ਨੇ ਔਰ ਦੱਸ ਸਕਦੀਆਂ ਨੇ। ਇੱਕ ਆਇਆ ਜੀ ਬਲੂ ਕਲਰ, ਇਸ ਡਿਜ਼ਾਈਨ ਦੇ ਵਿੱਚ ਚਾਰ ਕਲਰ ਨੇ ਜੀ, ਮਜੰਟਾ, ਬਲੂ, ਮਹਿਰੂਨ ਔਰ ਬਲੈਕ। ਚਾਰੇ ਕਲਰ ਬਹੁਤ ਸੋਹਣੇ ਨੇ। ਬਰਾਊਨ ਕਲਰ ਦੇ ਵਿੱਚ ਹੈ ਜੀ। ਇੱਕ ਆਇਆ ਜੀ ਆਪਣੇ ਕੋਲੇ ਬੋਟਲ ਗ੍ਰੀਨ ਦੇ ਵਿੱਚ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਆਏ ਨੇ ਬੋਟਲ ਗ੍ਰੀਨ ਦੇ ਵਿੱਚ। ਇੱਕ ਇਹ ਵਾਲਾ ਕਲਰ ਆਇਆ ਜੀ ਰੈੱਡ। ਇਹ ਰੈੱਡ ਬਲੱਡ ਰੈੱਡ ਜਿਹਾ ਸ਼ੇਡ ਹੈ ਜੀ, ਪਿਓਰ ਰੈੱਡ ਸ਼ੇਡ ਨਹੀਂ ਹੈਗਾ, ਥੋੜਾ ਜਿਹਾ ਡਾਰਕ ਰੈੱਡ ਦੇ ਵਿੱਚ ਹੈ। ਪ੍ਰਾਈਸ ਹੈਗਾ ਜੀ ਇਹਦਾ ਸੇਮ ਪ੍ਰਾਈਸ ਹੈ ਜੀ, ਤਿੰਨ ਸੌ ਰੁਪਏ ਦਾ ਇੱਕ ਸੂਟ ਹੈ ਤੇ ਪੰਜ ਸੌ ਰੁਪਏ ਦੇ ਵਿੱਚ ਇਹ ਆਪਣੇ ਦੋ ਸੂਟ ਰਹਿਣ ਵਾਲੇ ਨੇ ਜੀ। ਅਗਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਹੈ, ਤੁਸੀਂ ਲੈ ਸਕਦੇ ਹੋ। ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਗੀ ਜੀ ਦੁਪੱਟੇ ਵਾਲੇ ਸੂਟ ਕਾਟਨ ਦੇ, ਜਿਹੜੇ ਕਿ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਹੋਣਗੇ। ਇਹ ਸੂਟ ਰਹਿਣਗੇ ਜੀ ਆਪਣਾ ਵਿਦ ਦੁਪੱਟਾ। ਸ਼ਰਟ ਦੀ ਤੁਸੀਂ ਲੁੱਕ ਚੈੱਕ ਕਰ ਸਕਦੇ ਹੋ। ਨੈਕ ਦੇ ਨੈਕ ਬਣਿਆ ਹੋਇਆ ਜੀ, ਵੀ ਨੈਕ ਨਾਲ ਡਿਜ਼ਾਈਨ ਕੀਤਾ ਗਿਆ ਸ਼ਰਟ ਨੂੰ। ਫਲਾਵਰ ਪ੍ਰਿੰਟ ਦੀ ਸ਼ਰਟ ਆਏਗੀ ਜੀ, ਸ਼ਰਟ ਦਾ ਬੇਸ ਆਏਗਾ, ਮਤਲਬ ਪਿਓਰ ਕਾਟਨ ਇਹ ਸਟੱਫ ਰਹਿਣ ਵਾਲਾ ਹੈ ਜੀ। ਪਿਓਰ ਕਾਟਨ ਸੂਟ ਦਾ ਸਟੱਫ ਹੈ, ਨਾਲ ਪ੍ਰਿੰਟਡ ਹੀ ਆਏਗੀ ਜੀ ਬਾਟਮ। ਸੋਲੋ ਪੀਸ ਹੋਣਗੇ ਜੀ ਇਹ, ਨਾਲ ਪ੍ਰਿੰਟਡ ਹੀ ਬਾਟਮ ਹੈ ਨਾਲ। ਔਰ ਨਾਲ ਹੈਗਾ ਜੀ ਇਹਦਾ ਦੁਪੱਟਾ, ਕਾਟਨ ਮਲਮਲ ਦਾ ਹੈਗਾ ਦੁਪੱਟਾ। ਕਾਟਨ ਮਲਮਲ ਦਾ ਹੈਗਾ ਜੀ ਦੁਪੱਟਾ, ਬਹੁਤ ਸੋਹਣਾ ਦੁਪੱਟਾ ਹੈ। ਨੈਕ ਤੇ ਤੁਸੀਂ ਵਰਕ ਡਿਜ਼ਾਈਨ ਦੇਖ ਸਕਦੇ ਹੋ। ਰੇਟ ਹੈਗਾ ਜੀ ਇਹ ਸੂਟ ਦਾ ਪੰਜ ਸੌ ਰੁਪਏ। ਇਹਦੇ ਵਿੱਚ ਆਪਣੇ ਕੋਲੇ ਦੋ ਡਿਜ਼ਾਈਨ ਨੇ, ਦੋ ਕਲਰ ਨੇ, ਸੌਰੀ, ਡਿਜ਼ਾਈਨ ਸੇਮ ਦੇ ਵਿੱਚ ਨੇ, ਸੋਲੋ ਸੋਲੋ ਕਲਰ ਦੇ ਵਿੱਚ ਹੀ ਆਣਗੇ। ਦੋ ਕਲਰ ਨੇ ਜੀ। ਪਿਓਰ ਇਹ ਕਾਟਨ ਸਟੱਫ ਰਹਿਣ ਵਾਲਾ ਜੀ। ਬਾਟਮ ਵੀ ਪਿਓਰ ਕਾਟਨ ਦੀ ਹੈ, ਦੁਪੱਟਾ ਵੀ ਪਿਓਰ ਮਲਮਲ ਕਾਟਨ ਦਾ ਔਰ ਜਿਹੜੀ ਸ਼ਰਟ ਦਾ ਪੀਸ ਹੈ ਕੱਪੜਾ, ਉਹ ਵੀ ਪਿਓਰ ਮਲਮਲ ਕਾਟਨ ਦਾ ਜੀ। ਬਹੁਤ ਸੋਹਣਾ ਸਟੱਫ ਹੈ ਜੀ, ਤੁਸੀਂ ਜਿੱਦਾਂ ਮਰਜ਼ੀ ਵੇਅਰ ਕਰ ਸਕਦੇ ਹੋ। ਗਰਮੀ ਦੇ ਵਿੱਚ ਪਾਉਣ ਲਈ ਬਹੁਤ ਸੋਹਣਾ। ਅਗਰ ਕਿਸੇ ਨੂੰ ਗਿਫਟ ਕਰਨਾ, ਜਿੱਦਾਂ ਹੁਣ ਹਨਾ ਸਾਉਣ ਦੇ ਸੰਧਾਰੇ ਜਾ ਰਹੇ ਨੇ ਲਗਾ ਲਓ, ਜਾਂ ਫਿਰ ਅੱਗੇ ਰੱਖੜੀਆਂ ਆ ਰਹੀਆਂ ਨੇ, ਤੁਸੀਂ ਇਹਨਾਂ ਨੂੰ ਸੂਟ ਨੂੰ ਬਾਈ ਕਰ ਸਕਦੇ ਹੋ। ਸਿਰਫ ਪੰਜ ਸੌ ਰੁਪਏ ਦੇ ਵਿੱਚ ਇਹ ਵਿਦ ਦੁਪੱਟਾ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਹੋ ਜਾਏਗਾ ਜੀ। ਪਿਓਰ ਕਾਟਨ ਸਟੱਫ ਰਹਿਣ ਵਾਲਾ, ਪਿਓਰ ਮਲਮਲ ਕਾਟਨ ਦਾ ਆਏਗਾ ਜੀ ਦੁਪੱਟਾ। ਦੁਪੱਟੇ ਦਾ ਸਟੱਫ ਵੀ ਬਹੁਤ ਸੋਹਣਾ ਹੈ, ਦੁਪੱਟੇ ਦਾ ਪ੍ਰਿੰਟ ਵੀ ਬਹੁਤ ਸੋਹਣਾ ਹੈ। ਪਿਓਰ ਮਲਮਲ ਕਾਟਨ ਦਾ ਦੁਪੱਟਾ ਹੈ ਜੀ, ਦੇਖੋ ਪਿਓਰ ਕਾਟਨ ਦਾ ਆਏਗਾ ਜੀ ਸੂਟ ਔਰ ਨਾਲ ਪਿਓਰ ਕਾਟਨ ਦੀ ਆਏਗੀ ਜੀ ਬਾਟਮ। ਇਹਦੇ ਵਿੱਚ ਦੋ ਕਲਰ ਮੈਂ ਤੁਹਾਨੂੰ ਦਿਖਾਏ ਨੇ ਜੀ। ਇਹਨਾਂ ਵਿੱਚ ਦੋਨਾਂ ਕਲਰਾਂ ਦੇ ਵਿੱਚੋਂ ਅਗਰ ਤੁਹਾਨੂੰ ਕੋਈ ਵੀ ਕਲਰ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਭੇਜ ਸਕਦੇ ਹੋ। ਇੱਕ ਦਿਖਾਇਆ ਜੀ ਤੁਹਾਨੂੰ ਮੈਂ ਮਸਟਰਡ ਯੈਲੋ ਕਲਰ, ਦੂਸਰਾ ਹੈਗਾ ਜੀ ਆਪਣਾ ਗ੍ਰੇ ਜਿਹਾ ਕਲਰ ਹੈ ਜੀ, ਇੰਗਲਿਸ਼ ਗ੍ਰੇ ਜਿਹਾ ਕਲਰ ਹੈ। ਇਸ ਤੋਂ ਬਾਅਦ ਜੀ ਜਿਹੜੇ ਨੈਕਸਟ ਡਿਜ਼ਾਈਨ ਹੈ ਜੀ, ਨੈਕਸਟ ਡਿਜ਼ਾਈਨ ਵਾਲੇ ਸੂਟ ਨੇ, ਉਹ ਮੈਂ ਤੁਹਾਨੂੰ ਦਿਖਾਨੀ ਆ। ਇਹ ਹੈਗਾ ਜੀ ਸੀਕੁਐਂਸ ਵਰਕ ਦੇ ਨਾਲ, ਤੁਸੀਂ ਦੇਖ ਸਕਦੇ ਹੋ ਸਾਰੀ ਸ਼ਰਟ ਦੇ ਉੱਤੇ ਸੀਕੁਐਂਸ ਵਰਕ ਹੈ ਜੀ।
ਸਾਰੀ ਸ਼ਰਟ ਦੇ ਉੱਤੇ ਫਰੰਟ ਦੇ ਉੱਤੇ ਸੀਕੁਐਂਸ ਵਰਕ ਹੈ ਜੀ, ਤੁਹਾਨੂੰ ਸ਼ਾਈਨ ਵੀ ਆ ਰਹੀ ਹੋਏਗੀ। ਸਾਰੀ ਸ਼ਰਟ ਦੇ ਉੱਤੇ ਸਿਤਾਰੇ ਨਾਲ ਦੇਖੋ ਵਰਕ ਕੀਤਾ ਗਿਆ। ਨਾਲ ਇਹਦੇ ਹੈਗੀ ਹੈ ਜੀ ਪਲੇਨ ਬਾਟਮ, ਨਾਲ ਦੀ ਬਿਲਕੁਲ ਬਾਟਮ ਹੈ ਜੀ ਪਲੇਨ, ਔਰ ਨਾਲ ਹੈਗਾ ਜੀ ਕਾਟਨ ਮਲਮਲ ਦਾ ਦੁਪੱਟਾ। ਦੁਪੱਟਾ ਰਹੇਗਾ ਜੀ ਬਿਲਕੁਲ ਸੌਫਟ ਕਾਟਨ ਮਲਮਲ ਦਾ ਹੈਗਾ ਜੀ ਦੁਪੱਟਾ, ਪਿਓਰ ਕਾਟਨ ਦਾ ਹੀ ਦੁਪੱਟਾ ਰਹਿਣ ਵਾਲਾ ਹੈ ਜੀ। ਪਿਓਰ ਕਾਟਨ ਦੀ ਬਾਟਮ ਹੈ ਔਰ ਨਾਲ ਕਾਟਨ ਦਾ ਹੀ ਰਹੇਗਾ ਜੀ ਸੂਟ। ਇਹਦੇ ਵਿੱਚ ਆਪਣੇ ਕੋਲੇ ਆਈ ਨੇ ਜੀ ਤਿੰਨ ਕਲਰ, ਇੱਕ ਮੈਂ ਤੁਹਾਨੂੰ ਦਿਖਾਇਆ ਜੀ। ਨੈਕਸਟ ਇੱਕ ਕਲਰ ਹੈਗਾ ਜੀ ਇਹਦੇ ਵਿੱਚ ਆਪਣੇ ਕੋਲੇ ਬਰਾਊਨ ਜੇ ਨਾਲ, ਇੱਕ ਕਲਰ ਹੈਗਾ ਜੀ ਆਪਣੇ ਕੋਲੇ ਗ੍ਰੇ, ਗ੍ਰੇ ਬਾਟਮ ਹੈ ਜੀ, ਨਾਲ ਗ੍ਰੇ ਸ਼ਰਟ ਹੈ, ਡਿਜ਼ਾਈਨ ਹੈ ਸ਼ਰਟ ਦੇ ਵਿੱਚ, ਔਰ ਨਾਲ ਹੈਗਾ ਜੀ ਆਪਣਾ ਕਾਟਨ ਮਲਮਲ ਦਾ ਹੈਗਾ ਜੀ ਦੁਪੱਟਾ। ਨੈਕ ਪੱਟੀ ਲੱਗੀ ਵੀ ਹੈ ਸੂਟ ਦੇ ਉੱਤੇ, ਨਾਲ ਪਲੇਨ ਹੈਗੀ ਹੈ ਜੀ ਬਾਟਮ, ਨੈਕ ਪੱਟੀ ਲੱਗੀ ਹੋਈ ਹੈ ਜੀ ਸਾਰਿਆਂ ਦੇ ਉੱਪਰ, ਨੈਕ ਪੱਟੀ ਨਾਲ ਡਿਜ਼ਾਈਨ ਕੀਤਾ ਗਿਆ। ਇਹਨਾਂ ਦਾ ਰੇਟ ਵੀ ਰਹੇਗਾ ਜੀ ਪੰਜ ਸੌ ਰੁਪਏ। ਨੈਕਸਟ ਜਿਹੜਾ ਮੈਂ ਸੂਟ ਤੁਹਾਨੂੰ ਦਿਖਾ ਰਹੀ ਹਾਂ ਜੀ, ਉਹ ਹੈਗਾ ਸਾਢੇ ਚਾਰ ਸੌ ਰੁਪਏ ਦੇ ਵਿੱਚ। ਨੈਕ ਡਿਜ਼ਾਈਨ ਦੇਖੋ ਜੀ ਕਿੰਨਾ ਸੋਹਣਾ ਬਣਿਆ ਹੋਇਆ, ਨੈਕ ਤੇ ਡਿਜ਼ਾਈਨ ਬਣਿਆ ਹੋਇਆ, ਮਿਰਰ ਵਰਕ ਨਾਲ ਰੈਡੀ ਕੀਤਾ ਗਿਆ ਇਹਨੂੰ। ਆਰੀ ਦਾ ਵਰਕ ਵੀ ਹੋਇਆ ਜੀ ਵਿੱਚ ਥੋੜਾ ਜਿਹਾ, ਔਰ ਸਾਰੀ ਸ਼ਰਟ ਰਹੇਗੀ ਜੀ ਪ੍ਰਿੰਟਡ। ਬਾਵਾ ਪੀਚ ਕਲਰ ਦਾ ਬੇਸ ਹੈ ਜੀ ਇਹਦਾ, ਪਿਓਰ ਕਾਟਨ ਸਟੱਫ ਹੈ ਜੀ, ਪਿਓਰ ਕਾਟਨ ਬਿਲਕੁਲ ਸਟੱਫ ਰਹਿਣ ਵਾਲਾ ਹੈ। ਔਰ ਨਾਲ ਹੈਗੀ ਹੈ ਜੀ ਕਾਟਨ ਦੀ ਬਾਟਮ, ਲਾਈਨਿੰਗ ਵਾਲੀ, ਲਾਈਨਾਂ ਜਿਹਾ ਵਾਲੀ ਬਾਟਮ ਹੈ ਜੀ ਕਾਟਨ ਦੀ, ਔਰ ਨਾਲ ਹੈਗਾ ਕਾਟਨ ਮਲਮਲ ਦਾ ਦੁਪੱਟਾ, ਕਾਟਨ ਮਲਮਲ ਦਾ ਹੈਗਾ ਜੀ ਦੁਪੱਟਾ। ਪ੍ਰਾਈਸ ਹੈਗਾ ਜੀ ਇਹਦਾ ਸਾਢੇ ਚਾਰ ਸੌ ਰੁਪਏ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਨੇ, ਇੱਕ ਹੈਗਾ ਜੀ ਲੈਮਨ, ਇੱਕ ਹੈਗਾ ਪੀਚ। ਇੱਕ ਪੀਚ ਕਲਰ ਹੈ ਜੀ, ਇੱਕ ਲੈਮਨ ਕਲਰ ਹੈ, ਦੋ ਕਲਰ ਨੇ ਇਹਦੇ ਵਿੱਚ ਆਪਣੇ ਕੋਲੇ। ਮਿਰਰ ਵਰਕ ਹੋਇਆ ਹੈ ਜੀ ਉੱਪਰ, ਜਿਹੜੀ ਨੈਕ ਪੱਟੀ ਬਣੀ ਹੋਈ ਹੈ, ਨਾਲ ਆਰੀ ਵਰਕ ਨਾਲ ਡਿਜ਼ਾਈਨ ਕੀਤਾ ਗਿਆ। ਬਹੁਤ ਸੋਹਣਾ ਇਹ ਸੂਟ ਰਹਿਣ ਵਾਲਾ ਹੈ ਜੀ, ਸਾਢੇ ਚਾਰ ਸੌ ਰੁਪਏ ਦਾ ਰੇਟ ਰਹਿਣ ਵਾਲਾ ਹੈ। ਇਸ ਤੋਂ ਬਾਅਦ ਆਪਣੇ ਕੋਲੇ ਹੈਗਾ ਜੀ ਬਲੈਕ ਸੂਟ, ਨੈਕ ਪੱਟੀ ਬਣੀ ਹੋਈ ਹੈ ਜੀ, ਪਿਓਰ ਕਾਟਨ ਦਾ ਸੂਟ ਹੈ, ਕੱਲੀ ਨੈਕ ਤੇ ਪੱਟੀ ਲੱਗੀ ਹੋਈ ਹੈ, ਨਾਲ ਪਲੇਨ ਹੈਗੀ ਹੈ ਜੀ ਬਾਟਮ, ਔਰ ਨਾਲ ਹੈਗਾ ਜੀ ਕਾਟਨ ਦਾ ਦੁਪੱਟਾ। ਬਹੁਤ ਸੋਹਣਾ ਕਾਟਨ ਮਲਮਲ ਦਾ ਦੁਪੱਟਾ ਹੈ ਜੀ ਨਾਲ। ਦੋ ਇਹਦੇ ਵਿੱਚ ਆਪਣੇ ਕੋਲੇ ਕਲਰ ਹੈ, ਮਹਿਰੂਨ ਤੇ ਬਲੈਕ। ਰੇਟ ਹੈਗਾ ਜੀ ਸਿਰਫ ਤੇ ਸਿਰਫ ਸਾਢੇ ਚਾਰ ਸੌ ਰੁਪਏ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸੂਟ ਦਿਖਾਏ ਨੇ ਜੀ, ਸਾਢੇ ਚਾਰ ਸੌ ਰੁਪਏ ਦੇ ਸੂਟ ਨੇ ਜੀ ਇਹ।
ਸਾਢੇ ਚਾਰ ਸੌ ਰੁਪਏ ਦੇ ਵਿੱਚ ਇਹ ਵਾਲੇ ਜੀ। ਇਹ ਤੋਂ ਬਾਅਦ ਪੰਜ ਸੌ ਰੁਪਏ ਵਾਲੇ ਦਿਖਾਏ ਨੇ ਜੀ ਮੈਂ ਤੁਹਾਨੂੰ। ਇਹਦੇ ਵਿੱਚ ਵੀ ਆਪਣੇ ਕੋਲ ਸਾਰਿਆਂ ਦੇ ਵਿੱਚ ਕਲਰ ਹੈਗੇ ਨੇ, ਅਵੇਲੇਬਲ ਨੇ। ਇੱਕ ਮੈਂ ਤੁਹਾਨੂੰ ਆਫਰ ਵਾਲੇ ਸੂਟ ਦਿਖਾਏ ਸੀ ਜੀ, ਤਿੰਨ ਸੌ ਰੁਪਏ ਦਾ ਇੱਕ ਹੈ ਜੀ, ਪੰਜ ਸੌ ਰੁਪਏ ਦੇ ਦੋ ਸੂਟ ਨੇ। ਇਹਨਾਂ ਵਿੱਚੋਂ ਜਿਹੜਾ ਸੂਟ ਤੁਹਾਨੂੰ ਪਸੰਦ ਹੈ, ਤੁਸੀਂ ਲੈ ਸਕਦੇ ਹੋ। ਬਹੁਤ ਸੋਹਣਾ ਸਟੱਫ ਹੈ ਜੀ ਕਾਟਨ ਦਾ, ਕੈਮਰਿਕ ਕਾਟਨ ਹੈ, ਵਧੀਆ ਸਟੱਫ ਹੈ ਜੀ, ਜਿੱਦਾਂ ਮਰਜ਼ੀ ਤੁਸੀਂ ਵੇਅਰ ਕਰੋ। ਤੇ ਅੱਜ ਦੀ ਵੀਡੀਓ ਦੇ ਵਿੱਚ ਇਹ ਸੂਟ ਦਿਖਾਏ ਨੇ ਜੀ ਮੈਂ ਇਹਨਾਂ ਦਾ, ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਸੈਂਡ ਕਰ ਸਕਦੇ ਹੋ। ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਹੈ, ਤੁਸੀਂ ਗ੍ਰੈਬ ਕਰ ਸਕਦੇ ਹੋ, ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ ਜੀ। ਆਫਰ ਵਾਲੇ ਸੂਟ ਨੇ ਜੀ, ਇਹੋ ਜਿਹੀ ਆਫਰਾਂ ਬਾਰ-ਬਾਰ ਨਹੀਂ ਮਿਲਦੀਆਂ ਹੁੰਦੀਆਂ। ਇਹ ਆਪਣੇ ਕੋਲੇ ਦੁਬਾਰਾ ਰੀਸਟਾਕ ਹੋਏ ਨੇ ਜੀ ਸੂਟ ਇਹ। ਇੰਨਾ ਕੁ ਕੱਪੜਾ ਸਾਰਿਆਂ ਨੂੰ ਭੈਣਾਂ ਨੂੰ ਪਸੰਦ ਆਇਆ, ਦੁਬਾਰਾ ਉਹਨਾਂ ਨੇ ਕਹਿ ਕੇ ਦੁਬਾਰਾ ਮੰਗਵਾਇਆ ਜੀ ਆਪਣੇ ਤੋਂ। ਕਲਰ ਵਗੈਰਾ ਇਹਨਾਂ ਦੇ ਬਹੁਤ ਸੋਹਣੇ ਨੇ ਜੀ, ਡਾਰਕ ਚਾਰਟ ਦੇ ਵਿੱਚ ਆਇਆ ਜੀ ਸਾਰਾ। ਜਿਹੜੇ ਕਾਟਨ ਦੁਪੱਟਾ ਸੂਟ ਨੇ ਜੀ, ਇਹ ਵੀ ਬਹੁਤ ਸੋਹਣੇ ਸਟੱਫ ਦੇ ਵਿੱਚ ਨੇ ਜੀ, ਪਿਓਰ ਕਾਟਨ ਸਟੱਫ ਹੈ ਜੀ। ਤੁਸੀਂ ਦੇਣ ਲੈਣ ਲਈ ਲਓ, ਚਾਹੇ ਖੁਦ ਬਣਵਾਓ, ਬਹੁਤ ਵਧੀਆ ਸਟੱਫ ਹੈ ਜੀ, ਜਿੱਦਾਂ ਮਰਜ਼ੀ ਵੇਅਰ ਕਰ ਸਕਦੇ ਹੋ। ਔਰ ਇਹਨਾਂ ਦਾ ਰੇਟ ਹੈਗਾ ਜੀ ਕਾਟਨ ਦੇ ਦੁਪੱਟਿਆਂ ਵਾਲੇ ਸੂਟ ਦਾ ਸਾਢੇ ਚਾਰ ਸੌ ਤੇ ਪੰਜ ਸੌ, ਦੋ ਰੇਂਜਾਂ ਦੇ ਵਿੱਚ ਆਪਣੇ ਕੋਲੇ ਨੇ। ਤੇ ਜਿਹੜੇ ਇਹ ਵਾਲੇ ਸੂਟ ਮੈਂ ਤੁਹਾਨੂੰ ਵਿਦਆਊਟ ਦੁਪੱਟਾ ਦਿਖਾਏ ਨੇ ਜੀ, ਇਹਨਾਂ ਦਾ ਰੇਟ ਹੈਗਾ ਇੱਕ ਸੂਟ ਤਿੰਨ ਸੌ ਰੁਪਏ ਦਾ ਜੀ, ਦੋ ਸੂਟ ਪੰਜ ਸੌ ਰੁਪਏ ਦਾ। ਨੀਚੇ ਦਿੱਤੇ ਮੇਰੇ WhatsApp number ਤੇ ਤੁਸੀਂ ਕਾਲ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।